ਯੁੱਧ ਨਸ਼ੀਬ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਜਿਹਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਮਿਸ਼ਨਰ ਹੈ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਤਿਆਰੀਆਂ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ 3-4 ਮਹੀਨੇ ਦੇ ਵਿੱਚ ਔਰ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਹਿਬਾਨ ਨੇ ਉਹਨਾਂ ਨੂੰ ਸਾਰਿਆਂ ਨੂੰ ਪੀਰਫਾਰਮ ਕਰੋ ਔਰ ਪੈਰਿਸ਼ ਔਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਦਿਓ ਤੇ ਜਿਹੜਾ ਇਹ ਕੰਮ ਛੱਡ ਦਿਓ ਤਾਂ ਦਾ ਇਹ ਨਹੀਂ ਚੱਲੇਗਾ ਨਸ਼ਾ ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਆ ਉਹ ਮਰੀਜ਼ ਆ ਉਹਨਾਂ ਦਾ ਅਸੀਂ ਇਲਾਜ ਕਰਾਂਗੇ ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ ਤੇ ਲਾਵਾਂਗੇ ਉਹਦੇ ਵਾਸਤੇ ਉਹਨਾਂ ਨੂੰ ਗਰੰਟੀਆਂ ਵੀ ਦੇਵਾਂਗੇ ਪੈਸੇ ਕਮਾ ਲੈ ਜੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀ ਜਿਹੜੀਆਂ ਸਕੀਮਾਂ ਆ ਗਈਆਂ ਉਹਨਾਂ ਸਕੀਮਾਂ ਦੇ ਵਿੱਚ ਜਿਹੜੀ ਨਸ਼ਿਆਂ ਦੇ ਰਾਹ ਪੈ ਗਈ ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ ਤੇ ਪਾਣਾ ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਪੰਜਾਬ ਚੋਂ ਭਜਾਣਾ ਹੈ ਮਤਲਬ ਉਹ ਆਪ ਹੀ ਮਾਲੋ ਸਟੇਟਮੈਂਟ ਦੇ ਕੇ ਫਸ ਗਏ ਉਹਨਾਂ ਦੇ ਸਾਰੇ ਪੋਜ਼ਿਟਿਵ ਆਣਗੇ ਸਾਡੇ ਚ ਕੋਈ ਬੰਦਾ ਨਸ਼ਾ ਤਸਕਰ ਨਹੀਂ ਸਾਨੂੰ ਕੋਈ ਸ਼ੱਕ ਨਹੀਂ ਜੀ ਜੀ ਕਹਿੰਦੇ ਤਿਆਰ ਹੋ ਤੁਸੀਂ ਵੀ ਤਿਆਰ ਆਸੀਂ ਬਿਲਕੁਲ ਤਿਆਰ ਆ ਜੀ ਉਹ ਪਹਿਲਾਂ ਜਿਹੜੇ ਜਿਹੜੇ ਮਾਲਾ ਜਿਹੜਾ ਇਹ ਜਿਹੜੀ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ ਇਹ ਹੁੰਦਾ ਹੈ ਕਿ ਜਿਹੜਾ ਮੇਨ ਇਸ਼ੂ ਆ ਉਹਨੂੰ ਸਾਈਡ ਟਰੈਕ ਕਰਨ ਵਾਸਤੇ ਕੀ ਕੁਲਦੀਪ ਜੀ ਇਹ ਕਹਿਣਾ ਚਾਹ ਤਨਾ ਜ਼ੈਦਾ ਕੀ ਉਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਨਸ਼ੇ 'ਚੋਂ ਨਹੀਂ ਕਰਨਾ ਚਾਹੀਦਾ ਉਹ ਕਹਿਣਾ ਕੀ ਚਾਹੁੰਦੇ ਆ ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਿਹਾ ਉਹ ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਇਹ ਮੱਲੇ ਕੋਈ ਮੱਲੇ ਰਾਜਨੀਤੀ ਦੀ ਗੱਲ ਨਹੀਂ ਹੈ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ ਉਹਨਾਂ ਨੂੰ ਸਮਝਾਓ ਇਹ ਕਪਟਨ ਰਵਿੰਦਰ ਸਿੰਘ ਨੇ ਕਿਹਾ ਕਿ ਨਹੀਂ ਕਿਹਾ ਕਿ ਮੈਂ ਸੋਨੀਆ ਗਾਂਧੀ ਨੂੰ ਫਾਈਲਾਂ ਭੇਜਾਂ ਕਿਹੜੇ ਮੋਹਨਾ ਗੱਲਾਂ ਕਰਦੇ ਆ ਜੀ ਇਹ ਕਿਹੜੇ ਮੋਹਨਾ ਗੱਲਾਂ ਕਰਦੇ ਆ ਕਾਲੀ ਕਾਂਗਰਸ ਔਰ ਬੀਜੇਪੀ ਵਾਲੇ ਇਹ ਤਾਂ ਬਿਮਾਰੀ ਦੀ ਜੜ ਹੈ ਜੀ ਇਹਨਾਂ ਨੇ ਤਾਂ ਨਸ਼ੇ ਦੀ ਜੜ ਲਾਈ ਆ ਸੀ ਜੜ ਪੁੱਟਾਂਗੇ ਉਹ ਜੀ ਵੀਰੇ ਪੰਜੇ ਲੈ ਕੇ ਹਾਈ ਕੋਰਟ ਜਿਹੜੀ ਪਾਈ ਗਈ ਕੰਡੀਸ਼ਨ ਕੋਈ ਨਹੀਂ ਇਹ ਸਾਰਾ ਕੁਝ ਹੋਊਗਾ ਜੀ ਜਿਹੜੇ ਲੀਗਲ ਹੈ ਸਾਰਾ ਲੀਗਲ ਪ੍ਰੋਸੀਜਰ ਫਾਲੋ ਕਰਾਂਗੇ ਜੋ ਮਾਨਯੋਗ ਅਦਾਲਤ ਕਹੇਗੀ ਉਹਦਾ ਸਨਮਾਨ ਕਰਾਂਗੇ ਬਟ ਪੰਜਾਬ ਦੇ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਆ ਲੋਕ ਪੁਲਿਸ ਤੇ ਵਿਸ਼ਵਾਸ ਕਰਨ ਲੱਗੇ ਪਹਿਲੀ ਵਾਰੀ ਹੋ ਰਿਹਾ ਇਹ ਉਹਨੇ ਆਪਣੇ ਪੁੱਤ ਨੂੰ ਕਿਹਾ ਨਸ਼ਾ ਕਰਦਾ ਜਿਹੜਾ ਨਸ਼ਾ ਕਰਦਾ ਸਾਨੂੰ ਉਹਦੇ ਪੁੱਤ ਨਾਲ ਹਮਦਰਦੀ ਆ ਉਸ ਬਜ਼ੁਰਗ ਦੇ ਨਾਲ ਹਮਦਰਦੀ ਆ ਅਸੀਂ ਉਹਦਾ ਇਲਾਜ ਕਰਾਂਗੇ ਪਰ ਜੇ ਉਹ ਨਸ਼ਾ ਤਸਕਰੀ ਕਰੂਗਾ ਫਿਰ ਕੋਈ ਹਮਦਰਦੀ ਨਹੀਂ ਉਹਦੇ ਨਾਲ ਜਦੋਂ ਪਿਓ ਨੂੰ ਹਮਦਰਦੀ ਨਹੀਂ ਹੈ ਤੁਸੀਂ ਦੇਖੋ ਇਹ ਕਹਿੰਦਾ ਸੀ ਕਿ ਆਪਾਂ ਪਿੰਡ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ ਲੋਕਾਂ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ ਜਿਵੇਂ ਡੀਸੀ ਸਾਹਿਬ ਨੇ ਦੱਸਿਆ ਕਿ ਜਦੋਂ ਤੱਕ ਕੋਈ ਅਸੀਂ ਵੱਡਾ ਯੁੱਧ ਲੜਨਾ ਹੁੰਦਾ ਉਹਦੇ ਵਿੱਚ ਪਬਲਿਕ ਦੀ ਸਪੋਰਟ ਨਾ ਹੋਵੇ ਤੇ ਉਹ ਯੁੱਧ ਨਹੀਂ ਜਿੱਤਿਆ ਜਾ ਸਕਦਾ ਅਕੀਸ ਲਾਰੇ ਦਾ ਟਾਈਮ ਆਤਵਾਦ ਦਾ ਟਾਈਮ ਵੀ ਬੈਠਾ ਹੈ ਆਤਵਾਦ ਦਾ ਕਾਲਾ ਦਵਾ ਵੀ ਬੈਠਾ ਹੈ ਉਹਦੇ ਵੀ ਜਦੋਂ ਪਬਲਿਕ ਦੀ ਸਪੋਰਟ ਗਈ ਸੀ ਤੇ ਪੁਲਿਸ ਉਸ ਤੇ ਨਾਕ ਪਾਚ ਕਰ ਗਿਆ ਉਹਨਾਂ ਦੇ ਉੱਤੇ ਜੇਕ ਪਾਚ ਕਰ ਗਿਆ ਕੋਈ ਸੀ ਸੋ ਇਹਦੇ ਵਿੱਚ ਜਦੋਂ ਸਾਡੀ ਪਬਲਿਕ ਦੀ ਸਪੋਰਟ ਮੈਨੇ ਸ਼ੁਰੂ ਹੋ ਗਈ ਨਾਲ ਦੀ ਨਾਲ ਬਹੁਤ ਆਸ਼ਵਾਸਤਾ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਇਸ ਜੰਗ ਵਿੱਚ ਜ਼ਰੂਰ ਜਿੱਤਾਂਗੇ ਦਿਨ ਰਾਤ ਲੱਗੇ ਹੋਏ ਹੈ ਤੇ ਦੋ ਅਸਪੈਕਟ ਹੈ ਇਨਫੋਰਸਮੈਂਟ ਦਾ ਤੇ ਦੂਜਾ ਜਿਹੜਾ ਸਾਡੇ ਜੁਆ ਕੇ ਗਏ ਆ ਜਿਹੜਾ ਵਰਗ ਹੈ ਜੋ ਪੀੜਿਤ ਹੈ ਇਸ ਬਿਮਾਰੀ ਤੋਂ ਇਹ ਬਿਮਾਰੀ ਹੀ ਕਹਿ ਸਕਦੇ ਹਾਂ ਉਸ ਨੂੰ ਉਹਦੀ ਹੈਂਡ ਹੋਲਡਿੰਗ ਹੈ ਉਹਨੂੰ ਕੰਪੈਸ਼ਨ ਨਾਲ ਕਿਦਾ ਇਸ ਤੋਂ ਬਾਹਰ ਕਢੀਏ ਤੇ ਉਹਦੇ ਵਾਸਤੇ ਮੈਡੀਸਿਨਸ ਓਟ ਕਲੀਨਿਕ ਡੀ ਐਡੂਕੇਸ਼ਨ ਐਡਿਕਸ਼ਨ ਸੈਂਟਰਸ ਰੀ ਹੈਬ ਸੈਂਟਰਸ ਸਾਡੀ ਸਾਰੀ ਤਿਆਰੀਆਂ ਪੂਰੀ ਹੈਗੀ ਤੇ ਨਾਲ ਹੀ ਨਾਲ ਸਾਡੀ ਕੋਸ਼ਿਸ਼ ਹੈਗੀ ਕਿ ਜਿਹੜੇ ਰੀ ਹੈਬ ਵਿੱਚ ਆਉਂਦੇ ਹੈਗੇ ਆ ਜੋ ਵੀ ਸਾਨੂੰ ਪਿੰਡਾਂ ਵਿੱਚੋਂ ਵੀ ਫੋਨ ਆ ਰਹੇ ਹੈਗੇ ਕਿ ਜੋ ਕੋਈ ਸਕਿੱਲ ਕੋਰਸ ਕਿਤਾ ਕਰਨਾ ਚਾਹੁੰਦੇ ਹੈਗੇ ਜਿਵੇਂ ਪਾਵੇ ਉਹ ਇਲੈਕਟ੍ਰੀਸ਼ੀਅਨ ਦਾ ਕੋਰਸ ਹੋ ਗਿਆ ਅਸੀਂ ਕੁਕਿੰਗ ਦਾ ਇੱਕ ਕੋਰਸ ਕਰਾਇਆ ਸੀਗਾ ਹਾਲ ਫਿਲਹਾਲ ਚ ਡੇਰੀਦਾਰ ਸਿਟੀ ਨਾਲ ਆਲਰੇਡੀ ਇੱਕ ਕੋਰਸ ਚੱਲ ਰਹਾ ਹੈਗਾ ਤੇ ਉਹਦੇ ਬਾਅਦ ਕੁਝ ਇਹੋ ਜਿਹੇ ਵੀ ਲੋਕ ਆਏ ਆ ਜਿਨ੍ਹਾਂ ਨੇ ਕਿਹਾ ਕਿ ਜੀ ਸਾਨੂੰ ਸੈਲਫ এমਪਲੋਇਮੈਂਟ ਵਾਸਤੇ ਲੋਨ ਚਾਹੀਦਾ ਹੈਗਾ ਤਾਂ ਉਹਨਾਂ ਦੀ ਲੋਨਿੰਗ ਕਰਾ ਕੇ ਇੰਟੈਂਟ ਇਸ ਕਿ ਇੱਕ ਪਾਸੋਂ ਇਸ ਤੋਂ ਬਾਹਰ ਕੱਢਣਾ ਹੈਗਾ ਦੂਜੇ ਪਾਸੇ ਉਹਨਾਂ ਦੀ ਹੈਂਡ ਹੋਲਡਿੰਗ ਉਹਨਾਂ ਦੇ ਪਰਿਵਾਰਾਂ ਦੀ ਹੈਂਡ ਹੋਲਡਿੰਗ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਸੈਲਫ এমਪਲੋਇਮੈਂਟ ਜਾਂ ਜਿੱਥੇ ਵੀ ਕੁਝ ਰੋਜ਼ਗਾਰ ਦਾ ਜਰੀਆ ਦਿਵਾਨਾ ਹੈਗਾ ਤਾਂ ਕਿ ਉਹ ਇੱਕ ਕਹਿੰਦੇ ਆ ਕਿ ਫੁਲਫਿਲਮੈਂਟ ਵਾਲੀ ਜ਼ਿੰਦਗੀ ਜੀ